ਚਿੱਪ ਲੈਣ ਆਇਆ ਸੀ ਮੈਂ ਕਿਹਾ ਕਬੂਤਰ ਕਬੂਤਰ ਸੁਣ ਲਾਂਗੇ, ਮੈਨੂੰ ਪਤਾ ਹੁੰਦਾ ਕਿ ਇਹਦੀ ਚਿੱਪ ਹੀ
ਹੂੰ।
ਚਿੱਪ ਕੀ ਲੈਣ ਆਈ ਕਹਿੰਦਾ ਮੈਂ।
ਬਾਬੇ ਦੇ ਅੱਜ ਅਖੰਡ ਪਾਠ ਪ੍ਰਕਾਸ਼, ਅੱਜ ਪਹਿਲਾ ਦਿਨ। ਬੈਠੀਆਂ ਸੰਗਤਾਂ ਦਰਮਾਈਆਂ ਬੈਠੀਆਂ ਸਾਹਮਣੇ ਮੰਜਿਆਂ ਤੇ, ਬੱਚੇ ਬੈਠੇ ਆ ਪਰੇ। ਇੱਧਰ ਆ ਬੈਠੇ ਗੁਰਮੇਲ ਹੁਣੀ, ਅਮਰੀਕਾ ਚੋਂ ਆਇਆ ਪਰਿਵਾਰ। ਬਾਬੇ ਦੇ ਘਰੇ ਰੌਣਕਾਂ ਪੂਰੀਆਂ, ਬੈਠੀ ਸੰਗਤ।
ਆਹੋ। ਵਧੀਆ।
ਪਾ ਦੀਆਂ ਕਿ ਜੇ ਪਾਈਆਂ ਉਹ ਪੈ ਗਈਆਂ ਕਿ ਨਹੀਂ?
ਇੱਕ ਪਾਈ ਆ, ਦੂਜੀਆਂ ਪੈਂਦੀਆਂ ਹੀ ਨਹੀਂ, ਲੋਟ ਨਹੀਂ ਆਉਂਦੀ।
ਹੈਂ? ਵਿੱਚ ਦੀ ਊਂ ਪਾ ਦੇਣੀਆਂ ਐਂ ਜੇ ਕਰਕੇ।
ਨਹੀਂ, ਦੂਜੇ ਪੈਂਦੇ, ਇੱਕ ਚ ਰਹਿ ਲਏ, ਇੱਕ ਚ ਪੈਂਦੇ।
ਅੱਛਾ, ਉੱਥੇ ਆਪਣੇ ਉਹ ਪਲਾਸਟਿਕ ਜੀ ਪਈ ਆ ਪਾਣੀ ਵੱਡੀ ਜਿਹੜੀ ਉਹ ਬੂਟੀ ਜੀ, ਉਹ ਉੱਥੇ ਤੇ ਆਪਾਂ ਪਾਣੀ ਲਾਉਂਦੇ ਆ, ਉਹ ਤਾਂ ਭਲਾ ਵਿੱਚ ਦੀ ਪੈ ਜਾਵੇ।
ਉਹ ਤਾਂ ਨਹੀਂ ਲੋਟ ਆਉਂਦੀ, ਉਹ ਨਹੀਂ ਲੋਟ ਆਉਂਦੀ, ਉਹਨੇ ਛੇਤੀ ਡਿੱਗ ਪੈਣਾ ਉਹਨੇ ਤਾਂ।
ਆਹ ਮੈਂ ਤਾਂ ਜੋਰੇ ਕਿ ਜੋਰੇ ਦੀ ਮਾਂ ਮਰ ਗਈ ਅੱਜ ਕੱਲ੍ਹ, ਅੱਜ ਫਲ ਫਲ ਚੁਗਣੇ ਸੀ, ਨਹੀਂ ਤਾਂ ਆਪਾਂ ਉਹਨੂੰ ਸੱਦ ਲੈਣਾ ਸੀ।
ਆਪਾਂ ਉਹ ਯਾਰ ਪੂਰਾ ਕਿ ਚੌਂਕ ਜੇ ਨਾ ਬਣਾਈਏ ਉਹਨਾਂ ਦਾ, ਵਿੱਚ ਪੜਦੇ ਜੇ ਵੀ ਉਹ ਫਾਈਬਰ ਜੀ ਦੇ ਲਾ ਕੇ ਮਾੜੇ ਜੇ ਬਣਾ ਕੇ।
ਹਾਂ,
ਉਹ ਤਾਂ ਸੁੰਗੜੇ ਪਏ ਆ, ਕੱਲੇ ਪੈਪ ਹੀ ਹੋਣ। ਚਲੋ
ਹਾਂ,
ਪੈਪ ਵੀ ਹੋਣ ਤਾਂ
ਹੁਣ ਕਿਹੜਾ ਦੀਂਹਦਾ ਪੜਦਿਆਂ ਨੂੰ
ਹੁਣ ਤਾਂ ਉੱਤੇ।
ਨਹੀਂ,
ਹਾਂ ਠੀਕ ਆ, ਠੀਕ ਆ ਬਾਈ, ਹੁਣ ਤਾਂ ਉੱਤੇ ਧਰਨਾ ਪੈਂਦਾ ਸੰਦ ਜਿਹਾ ਵਾ, ਫੇਰ ਭਲਾ ਵੀ ਭੈਣ ਨਾਲ ਚੱਲ ਤੌਕਾ ਥੱਲੇ ਨਾ ਡਿੱਗ ਪਏ।
ਉਹ ਭਲਾ ਪਹੁੰਚ ਗਈ ਭੈਣ ਦਾ ਸੰਗ ਦੇ ਇਹਨੂੰ ਕਈਆਂ ਬੰਦਿਆਂ ਨੂੰ ਪਛਾਣ ਗਿੱਟਿਆਂ 'ਚ ਡਿੱਗਦਾ ਭੈਣ।
ਹੂੰ। ਹੋਰ ਫਿਰ ਕਦੋਂ ਭਜਨ ਫਿਰ ਕੱਲ੍ਹ ਨਹੀਂ ਆਇਆ?
ਹਾਂ, ਕੱਲ ਜਵਾਕ ਲਾਉਂਗੇ ਨਹੀਂ, ਅੱਜ ਆਏਗਾ।
ਹੈਂ। ਉਹ ਇਹ ਵੇਲੇ ਸਾਨੂੰ ਨਾ ਫੋਨ ਕਰਦੇ ਵੇ, ਸਾਡਾ ਨਾ ਦਿਹਾੜੀ ਮਾਰ ਮਰ ਜਾਣੇ ਹਰਾਮ ਜਿਹਾ।
ਹਾਂ,
ਅਸੀਂ ਤਾਂ ਬੈਠੇ ਡੀਕ ਡੀਕ ਕੇ ਹੱਬ ਗਏ।
ਹਾਂ, ਮਰ ਗਿਆ ਨਾ ਭਜਨ ਹਰਾਮ ਦਾ।
ਹਾਂ ਕਿਉਂ ਬਈ, ਕਿਉਂ ਬਈ? ਉਹ ਆਪਣੇ ਵਾਲੇ ਨੂੰ ਡੀਕੀ ਚੜ ਕਮਲਿਆ ਭਾਈ ਵਾਲੇ, ਤੈਨੂੰ ਕੀ ਪਤਾ ਕਿੱਛਰ ਉਹ ਕਿਹੜਾ ਕਿੱਛਰ ਉਹ ਜਿਹੜਾ ਆਇਆ ਕਰਦੇ ਹੁੰਦੇ, ਉਹ ਗਾਉਂਦੇ ਕਹਿ ਆਇਆ ਕਰਦੇ।
ਅਸੀਂ ਅਸੀਂ ਨਾ ਬੋਰਡ ਕੋਲੇ ਖੜੇ ਰਹੇ ਲੱਤ ਵੱਢਣ ਨੂੰ। ਹਾਂ,
ਉਹ ਕਹਿੰਦਾ ਓਏ ਅੱਜ ਤੇਰੀ ਵਧੀ ਸੀ, ਓਏ ਭਜਨ ਅੱਜ ਤੇਰੀ ਵਧੀ ਸੀ, ਜਾ ਚਲਿਆ ਜਾ।
ਵਧੀ ਸੀ, ਜਾ ਚਲਿਆ ਜਾ।
ਗੇਜੇ ਗਲੀ ਪੈ ਕੇ ਪਈ ਤੇ ਭਾਈ ਡਰੇ ਤੇ ਖੜੇ ਕੰਦਰੀ ਦੀ ਮੋਟਰ ਕੋਲੇ ਦੋਏ ਟੰਬੇ ਚੱਕੀ, ਕੋਕਾ ਤੇ ਇਹਨਾਂ ਦਾ ਰਬੈਰੋ, ਤੇ ਇਹ ਮਾਰੇ ਖੜਾ ਲੜਕਰੇ ਤੇ ਰੇਹੜੀ ਤੇ ਦੇਖ ਕੇ ਉੱਡ ਗਈ।
ਆਹੋ,
ਇਹ ਭਜਨ ਕਹਿੰਦਾ ਆਜੋ ਹੁਣ, ਕਹਿੰਦਾ ਜਾ ਜਾ ਅੱਜ ਤੇਰੀ ਵਧੀ ਸੀ।
ਕਿਉਂ ਬਈ? ਇਹ ਵਿੱਕਤ ਇਹਦੇ ਨਾਲ ਸੀ ਤੇ ਛੋਟੂ ਮੋੜ ਤੇ ਖੜਾ ਮੱਖਣ ਗਏ ਤੇ ਉਹ ਖੜਾ, ਉਹ ਪਤਾ ਕਿਆ ਕਹਿੰਦਾ ਨਾ ਜਸ਼ਨ ਮਾਰ ਦਿੱਤਾ।
ਹੂੰ
ਉਹ ਕਹਿੰਦਾ ਪਤੰਦਰਾ ਦੁੱਧ ਤੇ ਕਿਤੇ ਡਾਂਗ ਚੱਲੀ, ਦੁੱਧ ਹੀ ਦੱਸੇ ਮੈਨੂੰ। ਵਿਕ ਨੂੰ ਕਹਿੰਦਾ ਆ ਚੱਲੀਏ ਕਮਲਿਆ, ਸੋਫੀਆ ਸੱਟ ਮਾਰੂ ਆਪਣੇ ਸੇਵਾ ਨੂੰ ਉੱਠ ਕੇ ਮੈਨੂੰ ਦੇਖ ਕੇ।
ਉਹ ਮੈਂ ਕਿਹਾ ਤਾਇਆ ਗੰਡਾ,
ਉਹਨਾਂ ਨੂੰ ਤਾਂ ਆਪਾਂ ਤੇ ਦਿਹਾੜੀ ਚੱਕਰ ਦੀ ਯਾਰ ਯਾਦ ਕਰਦੇ ਹੀ ਆ ਹਨਾ।
ਯਾਦਾਂ ਮੁੜ ਮੁੜ ਆਉਂਦੀਆਂ, ਐਵੇਂ ਤਾਂ ਨਹੀਂ ਭਰੀ ਆਪਣੀ,
ਹਾਂ
ਮੈਂ ਕਿਹਾ
ਐ ਆਉਂਦੀਆਂ ਤਾਂ ਯਾਦਾਂ
ਸਹੀ।
ਤਾਇਆ ਗੰਡਾਸੀ ਜੀ ਨੇਤੀ ਚੱਕੀ ਫਿਰਦਾ ਰਹਿਣਾ, ਓਏ ਭਜਨ ਦੀ ਲੱਤ ਵੱਢਣੀ ਆ ਕਹਿੰਦਾ।
ਕਿਸੇ ਕਿੱਤੇ ਤੋਂ।
ਜਾ ਕੇ ਘੋਗੜ ਕੇ ਜੋਰੇ ਦੀ ਕਹਿੰਦਾ ਹੁੰਦਾ ਕੁੱਤਾ, ਉਹਨਾਂ ਦਾ ਕੁੱਤਾ, ਕੁੱਤੇ ਨੇ
ਕੁੱਤੇ ਨੇ ਵੱਢਿਆ ਸੀ ਉਹਨੂੰ। ਕੁੱਤੇ ਨੇ
ਉਹ ਕਮਲਾ ਕਹਿੰਦਾ
ਵੀ ਵੱਢੇ।
ਵੱਢਿਆ ਸੀ।
ਤਾਂ ਦਾਲ ਚ ਨੂਣ ਹੀ ਆ, ਤੈਨੂੰ ਦੱਸੀਏ ਤੇ ਅਜ ਤਾਂ ਬਹੁਤ ਮਾੜੇ ਢਿੱਡ ਚ ਕੁਛ ਵੀ ਨਹੀਂ।
ਹਾਂ,
ਹਾਂ, ਨਹੀਂ ਬੰਦੇ ਫੱਕਰ ਸੀ ਯਾਰ।
ਫੱਕਰ ਬੰਦੇ।
ਬੰਦਾ ਯਾਦ ਵੀ ਉਹਨੂੰ ਹੀ ਕਰਦਾ ਚੰਗੇ ਨੂੰ।
ਹਾਂ,
ਕਹੀ ਤਾਂ ਜਾਂਦਾ ਕੋਈ ਕ- ਕਿੱਤਿਆਂ ਤੋਂ ਯਾਦ ਆਉਣੀਆਂ ਜ਼ਿਆਦਾ, ਹੋਰ ਨਹੀਂ ਕਿਸੇ ਨੂੰ ਕਰ ਲੈਂਦਾ।
ਮੈਂ ਭਾਈ ਉਹ ਸਾਡੇ ਘਰ ਜਾ ਪਾਇਆ ਪਾਇਆ ਤੇ ਅਸੀਂ ਇੱਕ ਦੂਜੇ ਨਾਲ ਲਵਾਉਂਦੇ ਆ ਸਾਰੇ, ਉਦੋਂ ਇੱਕ ਦੂਜੇ ਨਾਲ ਆਪਾਂ ਲਵਾਉਂਦੇ ਦੋ ਦੋ ਦਿਨ ਵੀ।
ਆਹੋ, ਪੂਰਾ ਰੱਖ ਕੇ। ਹਾਂ,
ਤੇ ਭਾਈ ਘੁੱਕੇ ਨੂੰ ਲੈ ਗਿਆ ਸੱਦ ਕੇ, ਤੇ ਮੈਂ ਕਿਹਾ ਵੀ ਅੱਜ ਤੂੰ ਲਵਾ ਬਾਬਾ। ਬਾਪੂ ਨੂੰ ਕਰੀ ਉੱਤੇ ਕੋਠੇ ਤੇ ਖੜਾ ਕਰੀ ਜਾਵੇ, ਔਰ ਲਿਆਵੇ ਆਪਦੇ ਯਾਰ।
ਮੈਂ ਕਬਜ਼ੇ ਤੇ ਲਿਆਉਣੇ ਯਾਰ।
ਹਾਂ, ਤੇ ਲਿਆਵੇ ਆਪਦੇ ਯਾਰ ਫਿਰ ਅੱਜ ਹੁਣ ਮੈਂ ਲਵਾਉਂ ਦੋ ਦਿਨ ਭੀਮ ਤੁਹਾਡੇ ਨਾਲ।
ਹਾਂ,
ਹਾਂ, ਉਹ ਮਿਸਤਰੀ ਸਾਡੇ ਲੱਗਿਆ ਸੀਗਾ ਯਾਰ ਆਪਣੇ, ਜਿਹੜੇ ਉਹ ਜਿਨ੍ਹਾਂ ਨੇ ਛੱਪੜ ਜਿਹਾ ਭਰਿਆ ਸੀ, ਉਹ ਉਹ ਡੋਡੇ ਡਾਡੀ ਨਹੀਂ ਸੀ ਵਿਚਾਰਾ ਆਪੀ ਨਹੀਂ, ਮਸਤਾਨਾ ਨਹੀਂ, ਇੱਧਰਲਿਆਂ ਚ ਹੁੰਦਾ ਸੀ ਹੈਂ, ਪ੍ਰੀਤਮ ਪ੍ਰੀਤਮ। ਉਹ ਭਾਈ ਕੁੱਕੇ ਨੂੰ ਕਹੇ ਤੂੰ ਮੇਰੇ ਤੋਂ ਪਰੇ ਰਹਿ। ਤੇ ਭਾਈ ਚਾਹ ਕੁੱਕੇ ਨੇ ਫੜਾਤੀ ਉਹਨੂੰ ਪੀਣ ਨੂੰ, ਪਤਾ ਨਹੀਂ ਤਾਂ ਉਹਦੇ ਊਂ ਉੱਤੇ ਤਾਹਾਂ ਖੜੀ ਗਰਮੀ ਆ ਗਈ, ਕਹਿੰਦਾ ਮੈਨੂੰ ਡੋਡੇ ਪਾ ਤੇ। ਉਹ ਪ੍ਰੀਤਮ ਵਾਲਾ ਤੇ ਬੇਲਾ ਉੱਤੋਂ ਪੈੜ ਤੋਂ ਉਤਰ ਕੇ ਘਰੇ ਭੱਜ ਗਿਆ।
ਚੇਤੀ ਮੈਂ ਪੈ ਗਿਆ।
ਆ ਇੰਨਾ ਵਹਿਮ ਪੈ ਗਿਆ ਹੋਇਆ ਤਾਂ ਕੁਦਰਤੀ ਕਿਤੇ ਧੁੱਪ ਧੱਪ ਦੇ ਨਾਲ ਜਾਂ ਉਹਨੂੰ ਪੈੜ ਤੇ ਖੜੇ ਨੂੰ ਘਮੇਰ ਜੀ ਆਈ ਮਾੜੀ ਜੀ, ਤੇ ਚਿੱਤ 'ਚ ਉਹਦੇ ਵਹਿਮ ਬਹਿ ਗਿਆ ਵੀ ਇਹਨਾਂ ਨੇ ਚਾਹ 'ਚ ਮੈਨੂੰ ਡੋਡੇ ਪਾ ਕੇ ਜਾਣ ਕੇ ਪਿਆਏ ਆ ਵੀ ਕੁੱਕਾ ਜਿਉਂ ਕੁੱਕਾ ਗੁੱਲਾਂ ਜੀਆਂ ਕਰਦਾ ਰਿਹਾ ਡੋਡਿਆਂ ਦੀਆਂ।
ਹਾਂ ਹਾਂ, ਪਾ ਤੇ
ਇੰਨੇ ਵਹਿਮੀ ਸੀ ਉਹ ਬੰਦੇ, ਦੇਖ ਲਾ ਉਦੋਂ ਨਹੀਂ ਸੀ ਜਿਹੜਾ ਬੰਦਾ ਨਹੀਂ ਪੀਂਦਾ ਯਾਰ ਉਹ ਨਹੀਂ ਹੀ ਪੀਂਦਾ ਸੀ।
ਸੋਫੀ ਸੀ ਨਾ ਬੰਦੇ, ਸੋਫੀ ਸੀ।
ਹੁਣ ਆਪਣੇ ਤਾਂ ਇੱਥੇ ਯਾਰ ਜਦੋਂ ਆਪਣੇ ਅਖੰਡ ਪਾਠ ਹੁੰਦਾ ਸੀ, ਕਹਿਣਾ ਪਹਿਲਾਂ ਲਿਖਾਉਣਾ, ਕਹਿਣਾ ਵੀ ਕਿਲੋ ਇੱਕ ਲਿਆਇਓ ਪੱਕੇ।
ਮਿਸਰੀ
ਨਾਲੇ ਮਦਾ
ਹਾਂ
ਮਿਸਰੀ ਆ।
ਨਾਲੇ ਨਾ ਨਾਲੇ ਮਦਾਨੀ ਕਹਿੰਦੇ ਸੀ।
ਮਦਾਨੀ ਮਦਾਨੀ ਆ ਨਾ ਤਾਂ ਰਹੇ ਮਦਾਨੀ। ਹਾਂ,
ਆਜੋ ਵੀ ਸਾਰੇ ਹੁਣ ਚੰਤੇ ਤੇ ਲਾ ਲਓ।
ਆ ਜਾਓ ਵੀ ਚਾਂ ਚਾ। ਉਦੋਂ ਬਿੱਲੋ ਹੁਣ ਯਾਰ ਉਦੋਂ ਬਾਈ ਆਏ ਵੀ ਆਪਣੇ ਮਤਲਬ ਡੋਡੇ ਤੇ ਸੀ ਵੀ ਫ੍ਰੀ, ਬਹੁਤ ਫ੍ਰੀ ਵਾਂਗੂ ਹੀ ਸੀ
ਪੂਰੇ ਵਧੀਆ।
ਹਾਂ,
ਉਹ ਤਾਂ। ਮੰਨੀ ਨੂੰ ਤੱਕੜੀਆਂ ਲਈ ਫਿਰਦੇ ਹੁੰਦੇ ਸੀ।
ਪੰਜ ਪੰਜੀ ਰੁਪਏ ਲਿਆ ਇੱਥੇ ਆ ਕੇ ਮੈਂ
ਹਾਂ, ਮੰਨੀ ਗੁਰਨਾਮ ਸਾਡਾ ਤੇ ਇਹ ਜਿਹੇ ਇਹਨਾਂ ਨੇ ਵੇਚਣੇ ਭੈਣੇ ਉੱਥੇ ਡਰੇਨ ਜੀ ਤੇ।
ਪੱਚੀ ਰੁਪਈਏ ਤੋਂ ਤੋਂ ਆ ਗਈ। ਅਗਲਾ ਕਹਿੰਦਾ ਫੀਮ ਲਓ ਆ, ਕਾਹਨੂੰ ਪਨੀਰੀ ਖਾਣੀ ਆ, ਪੱਚੀ ਰੁਪਏ ਵਧੀਆ।
ਹਾਂ, ਤੱਕੜੀ ਲਈ ਬੈਠਾ ਹੋਣਾ।
ਮੰਨੀ ਨੇ ਬਹੁਤ ਕੰਮ ਕੀਤਾ।
ਪੰਜ ਛੇ ਕੁ ਰੁਪਈਏ ਲੀਟਰ ਜਾ ਬਹਿੰਦਾ ਹੁੰਦਾ ਸੀ, ਸਤਾਰਾਂ ਅਠਾਰਾਂ ਕੁ ਵੀਹ ਕੁ ਰੁਪਈਏ ਕਿਲੋ ਸੀਗੇ।
ਹਾਂ,
ਪੰਦਰਾਂ ਹੀ ਰਹੇ ਮੈਂ ਕਿਹਾ, ਪੰਜਾਂ ਦਾ ਬਹਿ ਗਿਆ।
ਉਦੋਂ ਬੰਦੇ ਬਹੁਤ ਮਾਧੋ ਹੋਇਆ,
ਹਾਂ
ਮੈਂ ਲਿਆਉਂਦਾ ਰਿਹਾ
ਮਾਰੋ
ਪੀਊ ਕੇ ਹੋਏ,
ਮੇਵੇ ਉਹਨਾਂ ਤੋਂ।
ਹਾਂ ਬਈ ਮੁੰਡੇ ਆਪ ਹੀ ਵਰਤਾਉਂਦੇ ਆ ਤੇ ਗੁਰਮੇਲ ਦੇ ਦੋਨੇ ਬਹੁਤ ਨੇ
ਮੇਵਾ ਹੋਇਆ।
ਮੇਵਾ ਤਾਂ ਦੇ
ਰੋਟੀ ਰਾਟੀ ਆਪ ਹੀ ਵਰਤਾਈ ਵਿਚਾਰਿਆਂ ਨੇ ਇੱਥੇ। ਹਾਂ, ਕਰਦੇ ਆ ਸੇਵਾ।
ਇਕੱਠੇ ਸੀ, ਇਕੱਠੇ ਇਕੱਠੇ ਸੀ ਇਕੱਠੇ।
ਵਧੀਆ ਗੱਲ ਆ ਜਾਂ ਸੇਵਾ
ਹਾਂ, ਹਲਵਾਈਆਂ ਦੇ ਨਾਲ ਠੇਕਾ ਹੀ ਆ ਭਾਈ ਸਾਰਾ ਸਭ ਕਾਸੇ ਦਾ, ਰੋਟੀ ਪਾਣੀ ਚਾਹ ਪਾਣੀ ਫੜਾਉਣਾ ਆਪਾਂ ਜਾਣੀ ਬਣਾਉਣੀ ਉਹਨਾਂ ਨੇ ਬਣਾ ਦੇਣੀ ਆ।
ਮੈਂ ਤੇ ਜਿੱਦਾਂ ਖਾਲੀ ਪੱਟੀ ਸੀ ਨਾਲਾ ਦਾ ਬਣੂ, ਉਹ ਖਾਲੀ ਤੇ ਸਿਰ ਤੇ ਸਾਰੀ ਡੋਡੇ ਪੈ ਉਹ ਉੱਤੇ ਮਿੱਟੀ ਪਾਈ ਦਾ।
ਖਾ ਕੇ ਖਾ ਸੱਟੀ, ਉੱਤੇ ਮਿੱਟੀ ਪਾਈ ਆ ਸਵੇਰ ਨੂੰ ਬਹਿ ਗਿਆ ਮੀਂਹ ਉਹਨੂੰ ਬਹਿ
ਫੇਰ ਵੀ ਪੈ ਗਿਆ, ਉਹ ਉਦੋਂ ਦਸ ਪਏ ਪੈਂਦੇ।
ਮੈਂ ਦੱਸ ਵੀ ਅਗੇ
ਪਰ ਆ
ਹਾਂ,
ਡੋਡੇ ਪਏ ਆ।
ਸਕੂਲ ਵਾਲਾ ਕੰਮ ਵੀ ਸੀ।
ਬਹੁਤ ਸੀ ਹੁੰਦੇ ਉਦੋਂ ਤਾਂ ਯਾਰ, ਆਪਣੇ ਨੀਵੇਂ ਥਾਂ ਰੱਖ ਕੇ ਤੇ ਪਰਾਲੀ ਪਾ ਦਿੰਦੇ ਸੀ ਲੋਕ, ਐਂ ਥਾਂ ਥਾਂ ਪਏ ਹੁੰਦੇ ਸੀ,
ਹਾਂ, ਇਹ ਛੁੱਟੀਆਂ ਮਿਲ ਗਈਆਂ ਤੇ
ਨਹਿਰ ਤੇ ਬਹੁਤ
ਸਸਤਾ ਸੀਗਾ ਮਾਲ ਉਦੋਂ।
ਨਹਿਰ ਤੇ ਬਹੁਤ ਆਉਂਦੇ ਸੀ।
ਆਪਣੇ ਨਹੀਂ ਜਾਂਦੀ ਤੇ ਇਹਨਾਂ ਨੇ ਉਹ ਗੁਸਲਖਾਨੇ ਭਰਤੇ
ਹੂੰ
ਸੱਟ ਰਹਿ ਤੇ ਛੱਡ ਜਾਂਦੇ।
ਸਾਰੇ, ਤੇ ਉੱਤੇ ਭਾਤੇ ਤੇ ਉੱਥੋਂ ਕੋਈ ਬੋਰੀ ਬੋਰਾ
ਹੂੰ
ਤੇਰਾ ਤੇਰਾ ਸਕੂਲ ਚਲਾ ਗਏ ਸੀ।
ਲੈ ਗਿਆ, ਕੋਈ ਲੈ ਗਿਆ। ਉਹ
ਹਾਂ, ਪ੍ਰੀਤਮ ਸਿੰਘ ਆ ਸਿਆਣੀ ਚੱਲੀ ਬੰਦੇ ਬਈ ਆ ਸਾਰੇ ਮੇਰਾ ਗੁਰੀਆ ਪੱਤੀ ਚੋਂ ਆ, ਸਾਧ ਹੋਣੀ ਬੈਠੇ ਆ ਦੇ। ਉਹ ਬਾਬੇ ਕਾ ਗੁਰਮੇਲ ਆ ਜਿਹਨੇ ਅਖੰਡ ਪਾਠ ਘਲਾਇਆ ਆ, ਉਹਨਾਂ ਦੇ ਬੱਚੇ ਆ ਉਹ ਸਾਹਮਣੇ ਦੋ ਕਾਲੀਆਂ ਜਾਕਟਾਂ ਵਾਲੇ ਖੜੇ, ਉਹ ਉਹਨਾਂ ਦਾ ਤਾਇਆ ਵਾ ਪਰੇ ਸ਼ਮਸ਼ੇਰ ਮਾਸਟਰ।
ਮਗਰ ਫੜਾ ਡੱਬੀ ਅੱਗ ਲਾਵਾ ਕਹਿੰਦਾ ਵਾਲਾ ਕਹਿੰਦਾ ਪਾ ਲਾ।
ਆ ਉਹਨਾਂ ਦੀਆਂ ਬੁੜੀਆਂ ਬੈਠੀਆਂ ਸਾਹਮਣੇ ਉਹਦੇ, ਉਹ ਉੱਪਰ ਜਵਾਕ ਬੈਠੇ ਆ ਜਿਹੜੇ ਬਾਹਰੋਂ ਆਏ ਆ।
ਸਾਡਾ ਨਾ ਫੌਜੀ ਅੱਜ ਬੋਰਾ ਲੈ ਕੇ ਚੱਕ ਕੇ,
ਅਖੰਡ ਪਾਠ ਪ੍ਰਕਾਸ਼ ਕਰਾਇਆ ਇਹਨਾਂ ਨੇ ਇੱਥੇ ਬਾਬੇ ਦੇ।
ਬੋਰਾ ਲੈ ਕੇ ਚੱਕ ਕੇ ਤੇ ਸਾਡਾ ਖੂਹ ਸੀ ਸੁੱਕਾ, ਖੂਹ ਦੇ ਵਿੱਚ ਜਾ ਕੇ ਸਿੱਟਾ ਬੋਰਾ।
ਰੌਣਕ ਆ ਬਾਬੇ ਦੇ ਘਰੇ ਪੂਰੀ ਸੰਗਤ ਦੀ।
ਸਾਡੀ ਡਿਊਟੀ ਵਾਲਾ ਕੋਈ ਪਤਾ ਨਹੀਂ ਕਾ ਵਾਸਤੇ ਬਣਾਉਣੀ ਕੋਈ।
ਮੁੜ ਕੇ ਕੱਢਣ ਦਾ ਬੰਦੋਬਸਤ ਹੋਵੇ
ਨਹੀਂ ਨਹੀਂ, ਉਹਨਾਂ ਦਾ ਉਹਨਾਂ ਦਾ ਹੀ ਆਪਦਾ ਸਭ, ਉਹਨਾਂ ਨੇ ਆਪਦੀ ਦੇੜ ਨਹੀਂ ਕਰਨੀ, ਜੋ ਮਰਜ਼ੀ ਕਰਨ, ਆਪਣਾ ਕੁਛ ਨਹੀਂ ਹੈ।
ਦਸ ਲੀਟਰ ਮੈਂ ਲਊ ਤੇ ਮੈਂ ਲਾਲ ਮੈਂ ਪਾ ਕੇ ਆਊਂ। ਪਹਿਲਾਂ ਕਿਤੋਂ ਕੰਮ ਦਿੰਦੇ ਭੈਣ ਚੱਲ ਜੋ
ਆਪਾਂ ਕੋਈ ਗੰਢਾ ਵੀ ਨਹੀਂ ਛਿੱਲਣਾ।
ਆਪਾਂ ਤਾਂ ਗੰਢਾ, ਆਪਾਂ ਤਾਂ ਚਾਹ ਪੀਣੀ ਆ, ਰੋਟੀ ਖਾ ਲੈਣੀ ਆ ਤੇ ਵਿਹਲੇ ਆ, ਗੱਲਾਂ ਮਾਰ ਲਓ।
ਜਿੱਲੇ ਉਹ ਇੱਥੇ ਬੰਦਿਆਂ ਦੇ ਉਹਨਾਂ ਦਾ ਮਾਪਿਆਂ ਕੋਲ ਜਾ ਕੇ
ਆਪਣਾ ਹੱਕ ਹੈ ਨਾ ਪੁੱਛਣ ਦਾ।
ਨਹੀਂ ਨਹੀਂ, ਹੱਕ ਤਾਂ ਹੈ ਪੁੱਛਣ ਦਾ, ਚਲੋ।
ਫਿਰ ਇਹ ਨਾਲ ਚੜਾਏ ਤੇ ਉੱਥੇ
ਚਲੋ ਜੇ ਸੇਵਾ
ਹੂੰ
ਲੱਦ ਕੇ ਲੈ ਗਏ।
ਕਰ ਵੀ ਦੇਵਾਂਗੇ, ਕੋਈ ਚੱਕਰ ਨਹੀਂ।
ਉਹਦੇ ਮੂਹਰੇ ਪੁਲਿਸ ਦੇਖ ਲਈ ਅਜੇ
ਹਾਂ, ਚੱਲ ਜੇ ਹੋਈ ਉਹਨਾਂ ਨੂੰ ਪੁੱਛ ਲਓ, ਜੇ ਕੋਈ ਸਾਡੇ ਕੰਨ ਗੋਚਰਾ ਕੰਮ ਸਾਨੂੰ ਕਾ
ਜਿੱਥੇ ਸਰੋਂ ਸਿੱਟ ਮੂਹਰੇ ਗਿਆ,
ਆਹੋ, ਆਪਾਂ ਵੀ ਪੁੱਛੋ, ਆਪਣਾ ਫਰਜ਼
ਦੱਸ ਦਿਓ।
ਉਹ ਤੀਹ ਦਾ
ਹੈਗਾ।
ਹਾਂ, ਕਹ ਅਸੀਂ ਕਰਦੇ ਨੇ ਯਾਰ, ਵਿਹਲੇ ਬੈਠੇ ਆ, ਆਲੂ ਲੂ ਚੀਰਨੇ, ਉਹਨਾਂ ਨੂੰ ਪੁੱਛ
ਭੈਣ ਦੇ ਡੋਡੇ ਮਾਰ
ਫਰਜ਼ ਹੈ ਕਹਿਣਾ।
ਲਓ।
ਬਾਬੇ ਦੇ ਗਏ।
ਕਾ ਕੋਈ ਗੰਢੇ ਗੁੰਡੇ ਛਿੱਲਣੇ ਆ, ਛਿੱਲ ਵੀ ਦਿੰਦੇ ਆ, ਕੋਈ ਮਟਰ ਕੱਢਣਾ ਮਟਰ ਕੱਢ ਦਿੰਦੇ ਆ।
ਦੱਸੋ ਭਾਈ। ਆਹੋ, ਸਹੀ ਗੱਲ ਆ।
ਧੁੱਪੇ ਬਹਿ ਕੇ ਕਰ ਲੈਂਦੇ।
ਹਾਂ, ਧੁੱਪੇ ਬਹਿ ਕੇ ਕਰ ਲਾਂਗੇ ਇੱਥੇ। ਨਾ ਉਹ ਤਾਂ ਇੱਥੇ ਯਾਰ ਦਰੀ ਆਪਣੀ ਪਈ ਆ ਕਿ ਜਾਂ ਮੋਟਰ ਇਹਦੇ ਅੰਦਰ।